ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਅਜੀਤਵਾਲ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਇਸ ਘਰੋਂ ਮੇਰੀ ਪਹਿਲੀ ਵੀਡੀਓ ਆ ਜੀ। ਅੱਜ ਦੀ ਵੀਡੀਓ 'ਚ ਇੱਕ ਤੋਕੜ ਗੱਭਣ ਗਾਂ ਤੇ ਚਾਰ ਤੋਕੜ ਗਾਵਾਂ ਜੀ, ਇੱਕ ਤੋਕੜ ਗੱਭਣਾ, ਚਾਰ ਕੱਲੀਆਂ ਤੋਕੜ ਆ ਜੀ, ਇੱਕ ਬਹੁਤ ਸੋਹਣੀ ਸਾਹੀਵਾਲ ਵੱਛੀ ਆ ਤੇ ਇੱਕ ਤੋਕੜ ਮੱਝ ਆ ਤੇ ਇੱਕ ਬਾਈ ਦੀ ਨਿੰਮੋਜਨ ਕੁੱਤੀ ਸੇਲ ਆ।
ਆ ਜਾ।
ਸਾਰਾ ਮਾਲ ਹੀ ਸੇਲ ਆ ਬਾਈ ਦਾ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਨਾਮ ਕੁਲਵਿੰਦਰ ਸਿੰਘ, ਪਿੰਡ ਅਜੀਤਵਾਲ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ
ਪਚਾਨਵੇਂ ਇੱਕ ਸੱਤਰ ਬਾਹਠ ਚਾਰ ਸਤਾਸੀ।
ਇੱਕ ਵਾਰੀ ਹੋਰ ਦੱਸ ਦਿਓ ਜੀ।
ਪਚਾਨਵੇਂ ਇੱਕ ਸੱਤਰ ਬਾਹਠ ਚਾਰ ਸਤਾਸੀ ਜੀ।
ਠੀਕ ਹੈ ਜੀ, ਵਪਾਰ ਦਾ ਕੰਮ ਆ ਬਾਈ?
ਹਾਂਜੀ ਹਾਂਜੀ।
ਠੀਕ ਆ ਬਾਈ, ਅੱਜ ਆ ਤੋਕੜ ਗੱਭਣ ਤੋਂ ਹੀ ਸ਼ੁਰੂ ਕਰ ਲੈਂਦੇ ਆਪਾਂ। ਜਰਸੀ ਜਿਹਦੀ ਡਿਮਾਂਡ ਚੱਲ ਰਹੀ ਹੈ ਬਹੁਤ ਜ਼ਿਆਦਾ, ਉਹ ਵੀ ਤੋਕੜ ਗੱਭਣ।
ਹਾਂਜੀ।
ਕਿੰਨਵੇਂ ਸੂਏ ਸੂਈ ਵੀ ਹੈ ਜੀ ਇਹ?
ਇਹ ਬਈ ਦੂਜੇ ਸੂਏ ਲਈ ਸੂਣਾ ਹੈ ਜੀ।
ਦੂਜੇ ਸੂਏ ਸੂਣਾ। ਕਿੰਨੇ ਮਹੀਨਿਆਂ ਦੀ ਗੱਭਣ?
ਹਾਂਜੀ, ਪੰਜਾਂ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਜੀ।
ਚੈੱਕ ਚੈੱਕ ਪਾਸ ਆ। ਜੇ ਕੋਈ ਵੀਰ ਬਾਈ ਚੈੱਕ ਕਰਵਾਉਣੀ ਚਾਹੁੰਦਾ ਹੋਵੇ।
ਹਾਂਜੀ ਹਾਂਜੀ, ਆਪਦਾ ਡਾਕਟਰ ਨਾਲ ਲੈ ਕੇ ਆਉਣੀ ਜੀ।
ਠੀਕ ਆ ਬਾਈ, ਤੇ ਦੰਦੋਂ ਵੇਖੀ ਆ ਜੀ?
ਨਹੀਂ, ਦੰਦੋਂ ਨਹੀਂ ਦੇਖੀ ਹੈ ਜੀ ਆਪਾਂ।
ਠੀਕ ਆ, ਤੇ ਦੁੱਧੋਂ ਬਾਈ?
ਦੁੱਧੋਂ ਡਰਾਈ ਹੈ ਜੀ।
ਦੁੱਧੋਂ ਡਰਾਈ, ਥਣ ਪਾਸ ਕਰਾ ਦੂਗੀ?
ਹਾਂਜੀ ਹਾਂਜੀ ਹਾਂਜੀ, ਥਣ ਚੈੱਕ ਪਾਸ ਕਰਾ ਦੂਗੀ।
ਠੀਕ ਆ, ਤੋੜ ਕੇ ਦਿਖਾ ਦੇ ਵੀਰ। ਪਹਿਲੇ ਸੂਏ ਸੂਈ ਹੋਈ ਆ, ਦੂਜੇ ਵਾਸਤੇ ਕਿੰਨੇ ਦੀ ਦੱਸਿਆ ਸੀ ਬਾਈ?
ਪੰਜਾਂ ਮਹੀਨਿਆਂ ਦੀ ਚੈੱਕ ਪਾਸ ਆ ਜੀ।
ਪੰਜਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ। ਮੈਂ ਹਰੇਕ ਵੀਡੀਓ 'ਚ ਕਹਿਣਾ ਹੁੰਨਾ ਕਿ ਜਿਹੜਾ ਕੋਈ ਤੋਕੜ ਗੱਭਣ ਪਸ਼ੂ ਹੁੰਦਾ, ਆਪਦਾ ਪਰਸਨਲ ਡਾਕਟਰ ਜ਼ਰੂਰ ਨਾਲ ਲੈ ਕੇ ਆਇਆ ਕਰੋ। ਥਣ ਬਾਈ ਕਹਿੰਦਾ ਪਾਸ ਕਰਾ ਦੂਗੀ, ਦੁੱਧੋਂ ਡਰਾਈ ਆ। ਮੋੜ ਲਿਆ ਵੀਰ, ਨਾਰਮਲ ਜੀ ਹਾਈਟ ਦੀ ਆ। ਬਾਕੀ ਸੱਜਰ ਨੇ ਬਾਈ ਕਿੰਨਾ ਦੁੱਧ ਦਿੱਤਾ ਨੇ?
ਮਾਵੇਂ ਸੱਜਰ ਥੱਲੇ ਸੀਗਾ ਬਾਈ ਗਿਆਰਾਂ ਬਾਰਾਂ ਕਿਲੋ ਦੁੱਧ।
ਠੀਕ ਆ ਜੀ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਇੱਕ ਬਾਈ ਬੈਕ ਸਾਈਡ ਨਾ ਮਾੜੀ ਜੀ ਸ਼ਾਖ ਜੀ ਆ, ਉਹ ਚ ਸੁਰਾਖ ਤਾਂ ਹੈਗਾ ਕਿ ਹੈ ਨਹੀਂਗਾ?
ਨਹੀਂ ਹੈ ਨਹੀਂ।
ਠੀਕ ਹੈ, ਉਹ ਨਹੀਂ ਚੱਲਦੀ ਬਾਈ ਕਹਿੰਦਾ ਸੁਰਾਖ ਹੈ ਨਹੀਂ। ਥਣ ਜ਼ਰੂਰ ਪਾਸ ਕਰਾ ਦੂਗੀ, ਜਿਹੜੀ ਤਸੱਲੀ ਆ ਉਹ ਤੁਸੀਂ ਕਰਨੀ ਆ। ਪੰਜ ਮਹੀਨਿਆਂ ਦੀ ਗੱਭਣ, ਚੈੱਕ ਪਾਸ। ਮੁੱਲ ਬਾਈ ਇਹਦਾ?
ਮੁੱਲ ਬਾਈ ਇਹਦਾ ਤੇਰਾਂ ਹਜ਼ਾਰ।
ਹੋ ਜੂ ਮਾਨਤਾ ਨਹੀਂ?
ਹਾਂਜੀ, ਮਾਨਤਾ ਨਹੀਂ।
ਠੀਕ ਹੈ, ਮੁੱਲ ਇਹਦਾ ਤੇਰਾਂ ਹਜ਼ਾਰ ਰੁਪਿਆ ਕਰਦੇ ਆ। ਬਾਕੀ ਬਾਈ ਕਹਿੰਦਾ ਮਾਨਤਾਨ ਹੋ ਜਾਊਗਾ, ਮੁੱਲ ਜਾਇਜ਼ ਹੋਣਗੇ, ਫਿਕਸ ਹੋਣਗੇ, ਇਕੱਲਾ ਬਾਈ ਕਹਿੰਦਾ ਉਹਦੇ ਚੋਂ ਮਾਨਤਾਨ ਨਹੀਂ ਕਰਾਂਗੇ। ਦੋ ਨੰਬਰ ਐਚ ਐਫ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਚਾਰਾਂ ਮਹੀਨਿਆਂ ਦੀ ਸੂਈ ਹੋਈ ਹੈ।
ਹਾਂ, ਕਿੰਨਵੇਂ ਸੂਏ ਸੂਈ ਵੀ ਹੈ ਜੀ?
ਇਹ ਬਾਈ ਤੀਜੇ ਸੂਏ ਸੂਈ ਹੋਈ ਹੈ।
ਤੇ ਏ ਆਈ ਵਗੈਰਾ ਹੋਈ ਹੈ ਜੀ?
ਨਹੀਂ ਜੀ।
ਨਹੀਂ ਹੋਈ ਜੀ। ਦੁੱਧ ਕਿੰਨਾ ਨੈਟ ਤਿਆਰ?
ਦੁੱਧ ਅੱਠ ਕਿਲੋ ਨੈਟ ਤਿਆਰ ਹੈ ਜੀ।
ਜੋਕ ਕੇ ਦੇ ਦਾਂਗੇ ਜੀ।
ਹਾਂਜੀ, ਜੋਕ ਕੇ ਦੇ ਦਾਂਗੇ।
ਥਣਾਂ ਦੀ ਓਕੇ ਆ ਬਾਈ?
ਥਣਾਂ ਦੀ ਓਕੇ ਹੈ ਜੀ।
ਤੋਰ ਕੇ ਦਿਖਾ ਦੀ ਵੀਰੇ ਵੀ।
ਤੀਜੇ ਸੂਏ ਸੂਈ ਹੋਈ ਆ, ਚਾਰ ਮਹੀਨੇ ਹੋ ਗਏ ਬਾਈ ਦਸ ਦਾ ਸੂਈ ਨੂੰ ਟਾਈਮ ਹੋ ਗਿਆ। ਬਾਰਾਂ ਵੱਜ ਕੇ ਦਸ ਮਿੰਟ ਵੀਡੀਓ ਬਣਾਉਣ ਦਾ ਸਮਾਂ ਏ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਸੋਹਣਾ ਤਿਆਰ ਕੀਤਾ ਹੋਣਾ ਸੀ। ਜਿਹੜਾ ਨੈਟ ਦੁੱਧ ਆ ਉਹ ਅੱਠ ਕਿਲੋ ਤਿਆਰ ਆ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲੇ। ਅੱਜ ਦਾ ਦੁੱਧ ਆ ਬਾਈ ਦੇ ਘਰੇ ਅੱਠ ਕਿਲੋ ਆ, ਤਸੱਲੀ ਤੁਸੀਂ ਕਰਨੀ ਆ, ਚਾਹੇ ਦੋ ਟਾਈਮ ਚਵਾਈ ਕਰ ਲਿਓ, ਚਾਰ ਟਾਈਮ ਚਵਾਈ ਕਰ ਲਿਓ, ਚਾਹੇ ਛੇ ਟਾਈਮ ਚਵਾਈ ਕਰ ਲਿਓ। ਇਹਦਾ ਮੁੱਲ ਬਾਈ?
ਇਹਦਾ ਮੁੱਲ ਹੈਗਾ ਜੀ ਛੱਬੀ ਹਜ਼ਾਰ।
ਹੋਜੂ ਮਾਨਤਾਨ ਜੀ?
ਹਾਂਜੀ ਹਾਂਜੀ, ਮਾਨ ਤਾਨ ਖੁੱਲ੍ਹਾ ਹੋ
ਇਹਦਾ ਮੁੱਲ ਬਾਈ ਕਹਿੰਦਾ ਛੱਬੀ ਹਜ਼ਾਰ ਰੁਪਿਆ, ਬਾਕੀ ਉਹਦੇ ਚੋਂ ਮਾਨਤਾਨ ਹੋ ਜਾਊਗਾ ਜੀ। ਤਿੰਨ ਨੰਬਰ ਬਾਈ ਮੱਝ, ਇਹਦੀ ਕੀ ਡਿਟੇਲ ਆ ਜੀ?
ਇਹ ਜੀ ਤਿੰਨਾਂ ਮਹੀਨਿਆਂ ਦੀ ਸੂਈ ਹੋਈ ਹੈ ਜੀ। ਮਗਰ ਕੱਟੀ ਹੈ ਇਹ।
ਹਾਂ, ਬੱਚ ਮਗਰ ਕੱਟੀ ਬੱਚਾ ਆਹਾ ਜੀ।
ਹਾਂਜੀ ਹਾਂਜੀ।
ਠੀਕ ਆ ਜੀ, ਤੇ ਕਿੰਨਾ ਦੁੱਧ ਨੈਟ ਤਿਆਰ ਆ ਜੀ?
ਸੱਤ ਕਿਲੋ ਨੈਟ ਤਿਆਰ ਹੈ ਜੀ।
ਜੋਕ ਕੇ ਦੇ ਦਾਂਗੇ ਜੀ।
ਹਾਂਜੀ ਹਾਂਜੀ।
ਠੀਕ ਆ ਜੀ, ਇਹ ਵੀ ਤੋਰ ਕੇ ਦਿਖਾ ਦੀ ਵੀਰ। ਕਿੰਨਵੇਂ ਸੂਏ ਸੂਈ ਹੈ ਜੀ ਇਹ?
ਇਹ ਦੂਜੇ ਸੂਏ ਹੈ ਜੀ।
ਦੂਜੇ ਸੂਏ ਸੂਈ ਹੋਈ ਆ, ਤਿੰਨ ਮਹੀਨੇ ਹੋ ਗਏ ਸੂਈ ਨੂੰ, ਮਗਰ ਬੱਚਾ ਕੱਟੀ ਆ, ਦੇਖ ਸਕਦੇ ਹੋ ਇਹ ਵਾਲੀ ਜੀ। ਬਾਕੀ ਜਿਹੜਾ ਅੱਜ ਦਾ ਦੁੱਧ ਆ ਸੱਤ ਕਿਲੋ ਬਾਈ, ਅੱਜ ਦਾ ਦੁੱਧ ਸੱਤ ਕਿਲੋ ਤਿਆਰ ਆ।
ਹਾਂਜੀ ਹਾਂਜੀ।
ਥਣਾਂ ਦੀ ਓਕੇ ਆ ਜੀ?
ਥਣਾਂ ਦੀ ਓਕੇ ਜੀ।
ਠੀਕ ਹੈ, ਥਣਾਂ ਦੀ ਓਕੇ ਆ। ਥਣਾਂ ਦੇ ਸਾਈਜ਼ ਵੀ ਦਿਖਾ ਦਿੰਦਾ, ਸੋਹਣੇ ਆ, ਗੈਪ ਤੇ ਲੱਗੇ ਹੱਥੀ ਚਵਾਈ ਵਾਲੇ। ਤਸੱਲੀ ਤੁਸੀਂ ਕਰਨੀ ਆ। ਮੈਂ ਫੇਰ ਕਹਿੰਦਾ ਵੀਡੀਓ 'ਚ ਬਈ ਸਾਰੇ ਪਸ਼ੂ ਸੂਏ ਸਵਾਏ ਆ ਬਾਈ ਦੇ। ਬਾਈ ਦੇ ਘਰੇ ਆਪਦੀ ਦੋ ਟਾਈਮ ਚਾਰ ਟਾਈਮ ਤਸੱਲੀ ਕਰ ਲਿਓ, ਕਿਉਂਕਿ ਵਪਾਰ ਦਾ ਬਾਈ ਦਾ ਕੰਮ ਆ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ। ਆ ਕੇ ਤਸੱਲੀ ਕਰਕੇ ਲਿਜਾ ਸਕਦਾ ਹੈ। ਮੁੱਲ ਰੇਟ ਕੋਈ ਫਿਕਸ ਨਹੀਂ ਹੁੰਦੇ। ਇਹਦਾ ਮੁੱਲ ਬਾਈ?
ਇਹਦਾ ਮੁੱਲ ਹੈਗਾ ਜੀ ਤਰੇਹਠ ਹਜ਼ਾਰ।
ਹੋਜੂ ਮਾਨਤਾਨ ਜੀ?
ਹਾਂਜੀ, ਮਾਨਤਾਨ ਹੋ ਜੂਗਾ।
ਇਹਦਾ ਮੁੱਲ ਬਾਈ ਤਰੇਹਠ ਹਜ਼ਾਰ ਰੁਪਿਆ ਕਰਦੇ ਆ। ਬਾਕੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਇੱਕ ਸਿੰਗ ਟੁੱਟਿਆ ਵਾ ਬਾਈ ਇਹਦਾ, ਇੱਕ ਸਿੰਗ ਟੁੱਟਿਆ ਵਾ।
ਹਾਂਜੀ ਹਾਂਜੀ।
ਬਾਕੀ ਦੇਖ ਸਕਦੇ ਹੋ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ। ਚਾਰ ਨੰਬਰ ਬਾਈ।
ਇਹ ਤਿੰਨਾਂ ਮਹੀਨਿਆਂ ਦੀ ਸੂਈ ਹੋਈ ਹੈ ਜੀ।
ਠੀਕ ਹੈ, ਕਿੰਨਵਾਂ ਸੂਆ ਸੂਈ ਵੀ ਹੈ ਜੀ?
ਇਹ ਪਹਿਲਣ ਹੀ ਹੈ ਜੀ।
ਪਹਿਲਣ ਹੀ ਆ। ਦੰਦੋ ਜੀ?
ਹਾਂਜੀ, ਦੰਦ ਨਹੀਂ ਵੇਖੇ ਜੀ।
ਦੰਦ ਨਹੀਂ ਵੇਖੇ ਜੀ। ਬੱਚਾ ਜੀ ਇਹਦਾ?
ਹਾਂਜੀ, ਬੱਚਾ ਐਕਸਪਾਇਰੀ ਹੋ ਗਿਆ ਜੀ।
ਐਕਸਪਾਇਰੀ ਆ। ਏ ਆਈ ਵਗੈਰਾ ਹੋਈ ਆ ਜੀ?
ਹਾਂਜੀ ਹਾਂਜੀ, ਇਹ ਸਤਾਰਾਂ ਤਰੀਕ ਨੂੰ ਮਹੀਨਾ ਹੋ ਜਾਣਾ ਜੀ।
ਜਿਹੜੀ ਆਉਣ ਵਾਲੀ ਸਤਾਰਾਂ ਦੋਵਾਂ ਦਿਨਾਂ ਨੂੰ ਆ, ਮੀ ਇੱਕ ਮਹੀਨਾ ਹੋ ਜਾਣਾ।
ਹਾਂਜੀ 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 ਹਾਂਜੀ, ਖਾਲੀ।
ਖਾਲੀ ਮੰਨ ਕੇ ਦੇਣੀ ਆ। ਦੁੱਧ ਕਿੰਨਾ ਨੈਟ ਆ ਜੀ?
ਦੁੱਧ ਅੱਠ ਕਿਲੋ ਨੈਟ ਤਿਆਰ ਹੈ ਜੀ।
ਚੋਕ ਕੇ ਦੇ ਦਾਂਗੇ, ਤੋਰ ਕੇ ਦਿਖਾ ਦਿਓ ਜੀ।
ਹਾਂਜੀ
ਇਹ ਵੀ ਸੋਹਣੀ ਐਚ ਐਫ ਆ, ਕੱਦ ਕਾਠ ਦੀ ਚੰਗੀ ਆ। ਬੱਚਾ ਬਾਈ ਦੱਸਦਾ ਐਕਸਪਾਇਰੀ ਆ। ਸਤਾਰਾਂ ਤਰੀਕ ਨੂੰ ਇੱਕ ਮਹੀਨਾ ਹੋ ਜਾਣਾ ਸੂਏ ਨੂੰ। ਬਾਕੀ ਥਣਾਂ ਦੇ ਸਾਈਜ਼ ਇਹਦੇ ਵੀ ਸੋਹਣੇ ਆ। ਦੁੱਧ ਅੱਠ ਕਿਲੋ ਬਾਈ, ਦੁੱਧ ਅੱਠ ਕਿਲੋ ਨੈਟ ਰੈਡੀ ਆ।
ਹਾਂਜੀ,
ਥਣਾਂ ਦੀ ਓਕੇ ਆ ਜੀ?
ਥਣਾਂ ਦੀ ਓਕੇ ਹੈ ਜੀ।
ਠੀਕ ਆ ਜੀ, ਉਧਰ ਨੂੰ ਲੈ ਚੱਲੀ ਵੀਰ। ਥਣਾਂ ਦੀ ਓਕੇ ਆ, ਨੇੜੇ ਤੋਂ ਤੁਹਾਨੂੰ ਦਿਖਾ ਦਿੰਨੇ ਆ। ਸਾਈਜ਼ ਸੋਹਣੇ ਆ, ਚਾਰੇ ਥਣ ਗੈਪ ਤੇ ਲੱਗੇ, ਹੱਥੀ ਚਵਾਈ ਵਾਲੇ ਥਣ ਆ। ਬਾਕੀ ਤਸੱਲੀ ਆ ਕੇ ਕਰ ਲਿਓ। ਬਾਈ ਕਹਿੰਦਾ ਮੇਰੇ ਘਰੇ ਨੈਟ ਅੱਠ ਕਿਲੋ ਤਿਆਰ ਹੋਊਗਾ। ਇੱਕ ਮਹੀਨਾ ਹੋ ਗਿਆ ਏ ਆਈ ਹੋਈ ਨੂੰ, ਸਤਾਰਾਂ ਤਰੀਕ ਨੂੰ ਹੋ ਜਾਣਾ ਜੀ। ਖਾਲੀ ਮੰਨ ਕੇ ਲਈ ਆ ਤੇ ਖਾਲੀ ਮੰਨ ਕੇ ਦੇਣੀ ਆ ਜੀ। ਇਹਦਾ ਮੁੱਲ ਬਾਈ?
ਇਹਦਾ ਮੁੱਲ ਤੀਹ ਹਜ਼ਾਰ ਜੀ।
ਤੀਹ ਹਜ਼ਾਰ ਜੀ।
ਹਾਂਜੀ।
ਠੀਕ, ਇਹਦਾ ਮੁੱਲ ਬਾਈ ਤੀਹ ਹਜ਼ਾਰ ਰੁਪਇਆ ਕਰਦੇ ਆ, ਬਾਕੀ ਉਹਦੇ ਚੋਂ ਮਾਣ ਤਾਨ ਬਾਈ ਕਹਿੰਦਾ ਕਰ ਦਾਂਗੇ ਜੀ।
ਪੰਜ ਨੰਬਰ ਜੀ, ਇਹਦੀ ਕੀ ਡਿਟੇਲ ਆ ਜੀ?
ਇਹਨੂੰ ਤਿੰਨ ਚਾਰ ਮਹੀਨੇ ਹੋ ਗਏ ਸੂਈ ਨੂੰ ਜੀ।
ਠੀਕ ਆ ਜੀ, ਇਹਦਾ ਬੱਚਾ?
ਇਹਦਾ ਬੱਚਾ ਐਕਸਪਾਇਰੀ ਹੋ ਗਿਆ ਜੀ।
ਏ ਆਈ ਵਗੈਰਾ ਹੋਈ ਹੈ ਜੀ?
ਏ ਆਈ ਹੋਈ ਨੂੰ ਇਹਨੂੰ ਪੰਦਰਾਂ ਕੁ ਦਿਨ ਹੋ ਗਏ ਜੀ।
ਠੀਕ ਆ ਜੀ, ਤੇ ਕਿੰਨਵਾਂ ਸੂਆ ਸੂਈ ਵੀ ਆ ਜੀ?
ਇਹ ਦੂਜੇ ਸੂਏ ਹੈ ਜੀ।
ਇਹ ਵੀ ਤੋਰ ਕੇ ਦਿਖਾ ਦੀ। ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਛੇ ਕਿਲੋ ਨੈਟ ਤਿਆਰ ਹੈ ਜੀ।
ਠੀਕ ਆ, ਤੋਰ ਦੀ ਵੀਰ। ਛੇ ਕਿਲੋ ਨੈਟ ਦੁੱਧ ਤਿਆਰ ਆ ਜੀ। ਕੱਦ ਕਾਠ ਚੈੱਕ ਕਰ ਲਓ, ਦੂਜੇ ਸੂਏ ਸੂਈ ਹੋਈ ਆ। ਜਿਹੜੇ ਦੁੱਧ ਦੀ ਤਸੱਲੀ ਆ ਉਹ ਤੁਸੀਂ ਕਰਨੀ ਆ। ਥਣਾਂ ਦੀ ਓਕੇ ਆ ਬਾਈ?
ਹਾਂਜੀ, ਓਕੇ।
ਠੀਕ ਆ ਜੀ, ਥਣਾਂ ਦੀ ਓਕੇ ਆ। ਬੇਸ਼ੱਕ ਦੀ ਬਾਈ ਕਹਿੰਦਾ ਮੇਰੇ ਘਰੇ ਤਸੱਲੀ ਕਰ ਲਿਓ। ਸਾਈਜ਼ ਵੀ ਥਣਾਂ ਦੇ ਸੋਹਣੇ ਆ, ਕੋਈ ਵਾਧੂ ਸ਼ਾਖ ਨਹੀਂ। ਬਾਕੀ ਬਾਈ ਕਹਿੰਦਾ ਪੰਦਰਾਂ ਦਿਨ ਹੋ ਗਏ ਏ ਆਈ ਹੋਈ ਨੂੰ, ਖਾਲੀ ਮੰਨ ਕੇ ਦੇਣੀ ਆ ਜੀ, ਉਹ ਅਗਲੇ ਦੇ ਕਰਮ ਆ ਜੀ। ਬੈਕ ਸਾਈਡ ਤੋਂ ਥਣ ਚੈੱਕ ਕਰ ਲਓ, ਜਿਹੜਾ ਦੁੱਧ ਨੈਟ ਕੰਡੇ ਵਾਲਾ ਤਿਆਰ ਹੋਊਗਾ ਜੀ। ਇਹਦਾ ਮੁੱਲ ਬਾਈ?
ਇਹਦਾ ਮੁੱਲ ਸਤਾਰਾਂ ਹਜ਼ਾਰ।
ਠੀਕ, ਇਹਦਾ ਮੁੱਲ ਸਤਾਰਾਂ ਹਜ਼ਾਰ ਰੁਪਿਆ, ਬਾਕੀ ਮਾਣ ਤਾਣ ਉਹਦੇ ਚੋਂ ਹੋ ਜਾਊਗਾ ਜੀ। ਅੱਗੇ ਜੀ ਛੇ ਨੰਬਰ ਜੀ।
ਇਹਨੂੰ ਚਾਰ ਪੰਜ ਮਹੀਨੇ ਹੋ ਗਏ ਸੂਈ ਨੂੰ ਜੀ।
ਇਹਦੇ ਥੱਲੇ ਕਿੰਨਾ ਦੁੱਧ ਆ ਜੀ?
ਦੁੱਧ ਅੱਠ ਕਿਲੋ ਤਿਆਰ ਹੈ ਜੀ।
ਠੀਕ ਆ ਜੀ, ਏ ਆਈ ਵਗੈਰਾ ਹੋਈ ਹੈ ਜੀ?
ਨਹੀਂ।
ਨਹੀਂ ਹੋਈ। ਕਿੰਨਵਾਂ ਸੂਆ ਸੂਈ ਵੀ ਆ?
ਇਹ ਦੂਜੇ ਤੀਜੇ ਹੋ ਗਈ।
ਠੀਕ ਆ ਜੀ, ਤੋਰ ਕੇ ਦਿਖਾ ਦਿਓ। ਬਾਈ ਕਹਿੰਦਾ ਅੰਦਾਜ਼ਾ ਤੁਸੀਂ ਲਾ ਲਿਓ ਦੂਜੇ ਜਾਂ ਤੀਜੇ ਹੋਊਗੀ, ਕਿਉਂਕਿ ਬਾਈ ਦੀ ਲਿਆਂਦੀ ਹੋਈ ਆ। ਪਸ਼ੂ ਦਾ ਅੰਦਾਜ਼ਾ ਪਸ਼ੂ ਦੇ ਬੋਡੀ ਸਟਰਕਚਰ ਤੋਂ ਲਾ ਲਿਆ ਕਰੋ। ਅੱਠ ਕਿਲੋ ਨੈਟ ਕੰਡੇ ਵਾਲਾ ਤਿਆਰ ਆ। ਥਣਾਂ ਦੀ ਓਕੇ ਆ ਬਾਈ?
ਹਾਂਜੀ, ਓਕੇ।
ਥਣਾਂ ਦੀ ਓਕੇ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ ਹੱਥੀਂ ਚਵਾਈ ਵਾਲੇ। ਬਾਕੀ ਕੱਦ ਵਜਨ ਦੀ ਚੰਗੀ ਆ ਜੀ। ਮੋੜ ਲਿਆਈ ਵੀਰ। ਦੁੱਧ ਦੀ ਚਵਾਈ ਤੁਸੀਂ ਕਰ ਲੈਣੀ ਆ ਤੇ ਸੂਏ ਦਾ ਅੰਦਾਜ਼ਾ ਤੁਸੀਂ ਲਾਉਣਾ, ਕਿਉਂਕਿ ਪੈਸੇ ਤੁਸੀਂ ਲਾਉਣੇ ਆ, ਤਸੱਲੀ ਤੁਸੀਂ ਕਰਨੀ ਆ। ਇਹਦਾ ਮੁੱਲ ਬਾਈ?
ਇਹਦਾ ਮੁੱਲ ਪੱਚੀ ਹਜ਼ਾਰ ਜੀ।
ਤੇ ਹੋ ਜੂ ਮਾਣ ਤਾਣ ਜੀ?
ਹਾਂਜੀ, ਹੋ ਜੂਗੀ।
ਇਹਦਾ ਮੁੱਲ ਬਾਈ ਕਹਿੰਦਾ ਪੱਚੀ ਹਜ਼ਾਰ ਰੁਪਿਆ। ਇੱਕ ਬਹੁਤ ਸੋਹਣੀ ਸਾਹੀਵਾਲ ਵੱਛੀ ਆ। ਕਿੰਨੀ ਉਮਰ ਆ ਬਾਈ ਵੱਛੀ ਦੀ?
ਇਹਦੀ ਸਾਲ ਹੋ ਗਈ।
ਇੱਕ ਸਾਲ ਜੀ।
ਹਾਂਜੀ।
ਤੇ ਏ ਆਈ ਵਗੈਰਾ ਤਾਂ ਨਹੀਂ ਹੋਈ ਹੋਣੀ ਜੀ?
ਨਹੀਂ।
ਠੀਕ ਆ, ਦੰਦ ਤਾਂ ਨਹੀਂ ਸਿੱਟੇ ਬਾਈ ਹਜੇ ਨੇ?
ਨਹੀਂ ਨਹੀਂ।
ਖੀਰੀ ਆ ਹਜੇ। ਤੇ ਮਦਰ ਮਿਲਕ ਰਿਕਾਰਡ ਬਾਈ ਇਹਦਾ?
ਸਤਾਰਾਂ ਅਠਾਰਾਂ ਕਿਲੋ ਸੀਗਾ ਜੀ।
ਠੀਕ ਆ ਜੀ, ਬਾਈ ਦੇ ਘਰ ਦੀ ਵੱਛੀ ਆ। ਝੋਲੀ ਤੁਹਾਨੂੰ ਦਿਖਾ ਦਿੰਨੇ ਆ। ਸ਼ਾਖ ਸ਼ੂਖ ਤਾਂ ਨਹੀਂ ਕੋਈ ਵਾਧੂ? ਇੱਧਰ ਨੂੰ ਮੋੜੀ ਬਾਈ, ਆਪਾਂ ਝੋਲੀ ਦਿਖਾ ਦਿੰਨੇ ਆ ਇੱਕ ਵਾਰੀ।
ਨਹੀਂ ਨਹੀਂ।
ਕੋਈ ਸ਼ਾਖ ਨਹੀਂ ਵਾਧੂ ਬਾਈ ਕਹਿੰਦਾ, ਬਾਕੀ ਚੈੱਕ ਤੁਸੀਂ ਕਰ ਹੀ ਲੈਣੀ ਆ ਕੇ, ਦੇਖ ਸਕਦੇ ਹੋ। ਚਾਰ ਹੀ ਥਣ ਆ ਗੈਪ ਤੇ। ਬਾਕੀ ਪਾਲਣ ਵਾਲੇ ਵੀਰ ਨੂੰ ਬਹੁਤ ਚੰਗੀ ਆ, ਗਰਮੀ ਦਾ ਤੋਹਫਾ ਹੀ ਆ। ਚੰਗੀ ਸੇਵਾ ਗੌਰ ਹੋ ਜੇ ਤਾਂ ਸਾਲ ਨੂੰ ਵਹਿੜ ਟੌਪ ਦੀ ਤਿਆਰ ਹੋ ਜਾਊਗੀ। ਇਹਦਾ ਮੁੱਲ ਬਾਈ?
ਇਹਦਾ ਮੁੱਲ ਦਸ ਹਜ਼ਾਰ ਜੀ।
ਇਹਦਾ ਮੁੱਲ ਬਾਈ ਕਹਿੰਦਾ ਦਸ ਹਜ਼ਾਰ ਰੁਪਿਆ, ਬਾਕੀ ਉਹਦੇ ਚੋਂ ਮਾਣ ਤਾਣ ਕਰ ਦਾਂਗੇ। ਇੱਕ ਬਾਈ ਦੀ ਨਿੰਮੋਜਨ ਫੀਮੇਲ ਡੌਗ ਸੇਲ ਆ। ਕਿਹੜਾ ਹੈ ਬਾਈ?
ਇਹ ਨਿੰਮੋਜਨ, ਹਾਂਜੀ ਹਾਂਜੀ।
ਆਹ ਵਾਲਾ ਜੀ? ਕਿੰਨੀ ਉਮਰ ਆ ਜੀ ਇਹਦੀ?
ਇਹਦੀ ਛੇ ਮਹੀਨੇ ਉਮਰ ਹੈ ਜੀ।
ਛੇ ਮਹੀਨੇ ਉਮਰ ਆ। ਨਿੰਮੋਜਨ ਫੀਮੇਲ ਡੌਗ, ਹਾਈਟ ਚੈੱਕ ਕਰ ਲਓ। ਬਾਕੀ ਜਿਹੜੇ ਬੰਦਿਆਂ ਨੂੰ ਡੌਗਾਂ ਦਾ ਜ਼ਿਆਦਾ ਪਤਾ ਹੋਊਗਾ ਉਹਨਾਂ ਨੇ ਪਰਖ ਕਰ ਹੀ ਲੈਣੀ ਆ। ਮੇਰੇ ਹੀ ਚੈਨਲ ਤੇ ਵੀਡੀਓ ਥੋੜੀ ਜਿਹੀ ਘੱਟ ਆਉਂਦੀ ਡੌਗਾਂ ਦੀ। ਇਹਦਾ ਮੁੱਲ ਬਾਈ?
ਇਹਦਾ ਮੁੱਲ ਜੀ ਛੱਬੀ ਸੌ ਰੁਪਏ।
ਛੱਬੀ ਸੌ ਰੁਪਈਆ ਜੀ।
ਹਾਂਜੀ।
ਤੇ ਇਹ ਬਾਈ ਪਿਓਰ ਚ ਹੀ ਪੈ ਜਾਂਦੀ ਆ?
ਹਾਂਜੀ ਹਾਂਜੀ।
ਪਿਓਰ ਨਿੰਮੋਜਨ ਆ।
ਹਾਂਜੀ।
ਠੀਕ ਆ ਜੀ। ਆਹ ਉਹਦੀ ਮਾਂ ਬੈਠੀ ਆ ਜੀ?
ਨਹੀਂ, ਉਹ ਆਪਣੇ ਘਰ ਦਾ ਕੁੱਤਾ ਜੀ।
ਅੱਛਾ ਜੀ, ਪਿਓਰ ਨਿੰਮੋਜਨ ਚ ਪੈ ਜਾਂਦੀ ਆ ਫੀਮੇਲ ਡੌਗ। ਬਾਕੀ ਜੇ ਕਿਸੇ ਨੂੰ ਇਹ ਪਸੰਦ ਹੁੰਦੀ, ਪੱਚੀ ਸੌ ਰੁਪਿਆ ਮੁੱਲ, ਛੱਬੀ ਸੌ ਰੁਪਿਆ ਮੁੱਲ ਆ, ਉਹਦੇ ਚੋਂ ਮਾਣ ਤਾਣ ਹੋ ਜਾਊਗਾ।
ਛੱਬੀ ਸੌ ਜੀ।
ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਏ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।